ਪੰਜਾਬੀ ਕਵੀ Shiv Kumar Batalvi ਦੀ ਯਾਦ ਦੇ ਵਿੱਚ ਅੱਜ ਬਟਾਲਾ ਦੇ ਵਿੱਚ 99 ਜਿਹੜੀ ਉਹਨਾਂ ਦੀ ਜਨਮ ਦਿਹਾੜੇ ਦੀ ਯਾਦ ਦੇ ਵਿੱਚ ਇੱਕ ਵੱਖ ਤਰ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਜਿੱਥੇ ਕਿ ਇੱਕ ਵਾਤਾਵਰਣ ਰੱਖਿਆ ਨੂੰ ਬਚਾਉਣ ਲਈ, ਵਾਤਾਵਰਣ ਨੂੰ ਬਚਾਉਣ ਲਈ, ਰੁੱਖ ਲਗਾਉਣ ਲਈ ਜਿਹੜਾ ਇੱਕ ਪੂਰੇ ਪੰਜਾਬ ਭਰ ਦਾ ਇੱਕ ਸਮਾਗਮ ਜਿਹੜਾ ਉਹਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ ਰਾਜ ਪੱਧਰੀ ਸਮਾਗਮ ਕਰਵਾਇਆ ਜਾ ਰਿਹਾ ਹੈ Shiv Kumar Batalvi ਐਡੀਟੋਰੀਅਮ 'ਚ, ਕਿਉਂਕਿ Shiv Kumar Batalvi ਬਟਾਲੇ ਦੇ ਜਿਹੜੇ ਸ਼ਿਵ ਕਵੀ ਹੋਏ ਨੇ, ਬਟਾਲੇ ਸ਼ਹਿਰ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਪਛਾਣ, ਉਹਨਾਂ ਦਾ ਨਾਮ ਜੁੜਿਆ। ਬਟਾਲਵੀ ਉਹਨਾਂ ਦੇ ਨਾਮ ਦੇ ਨਾਲ ਜਦ ਆਉਂਦਾ ਤਾਂ ਸ਼ਾਇਦ ਪੂਰੀ ਦੁਨੀਆ ਦੇ ਵਿੱਚ ਬਟਾਲੇ ਨੂੰ ਪਛਾਣ ਮਿਲਦੀ ਹੈ। ਤਾਂ ਤੁਸੀਂ ਦੇਖ ਹੀ ਸਕਦੇ ਹੋ, ਅੱਜ ਇਹ ਸਮਾਗਮ ਜਿਹੜਾ ਉਹਨਾਂ ਦੀ ਯਾਦ ਵਿੱਚ, ਉਹਨਾਂ ਦੀ ਜਨਮ ਦਿਵਸ ਨੂੰ, 99 ਜਨਮ ਦਿਵਸ ਨੂੰ ਉਹਨਾਂ ਦੀ ਯਾਦ ਦੇ ਵਿੱਚ ਇੱਕ ਬਹੁਤ ਵੱਡਾ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਖਾਸ ਕਰਕੇ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਉਹ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਸੰਬੰਧੀ, ਔਰ ਬੱਚੇ, ਛੋਟੇ ਸਕੂਲੀ ਬੱਚਿਆਂ ਨੂੰ ਇਸ ਸਮਾਗਮ ਦੇ ਵਿੱਚ ਨਾਲ ਸ਼ਮੂਲੀਅਤ ਕਰਨ ਲਈ ਪ੍ਰੇਰਿਤ ਕੀਤਾ ਜਾ ਰਿਹਾ। ਪੂਰਾ ਇੱਕ ਮਹੀਨਾ ਇਹ ਪ੍ਰੋਗਰਾਮ ਪੰਜਾਬ ਭਰ ਦੇ ਵਿੱਚ ਚੱਲੇਗਾ, ਜਿਹਦੀ ਅੱਜ ਸ਼ੁਰੂਆਤ ਬਟਾਲੇ ਤੋਂ ਹੋਈ ਹੈ। ਔਰ ਇਹ ਸਮਾਗਮ ਦਾ ਮੁੱਖ ਮਕਸਦ ਹੈ ਕਿ ਵਾਤਾਵਰਣ ਨੂੰ ਹਰਾ ਭਰਿਆ ਬਣਾਉਣਾ, ਜਿੱਥੇ ਸ਼ਿਵ ਨੇ ਵੀ ਕਿਤੇ ਨਾ ਕਿਤੇ ਇਹ ਆਪਣੀ ਕਵਿਤਾਵਾਂ ਦੇ ਵਿੱਚ ਜ਼ਿਕਰ ਹੈ ਸ਼ਿਵ ਦਾ ਵੀ ਆਉਂਦਾ ਹੈ ਕਿ ਇੱਕ ਰੁੱਖ ਲੱਗੇ ਮੇਰੀ ਮਾਂ ਵਰਗਾ, ਇੱਕ ਰੁੱਖ ਜਿਵੇਂ ਜਿੱਦਾਂ ਉਹਨਾਂ ਨੇ ਵੀ ਸ਼ਾਇਦ ਰੁੱਖਾਂ ਦੀ ਮਹੱਤਤਾ ਬਾਰੇ ਕਿਤੇ ਨਾ ਕਿਤੇ ਸ਼ਿਵ ਨੇ ਵੀ ਲਿਖਿਆ, ਤਾਂ ਸ਼ਾਇਦ ਉਸੇ ਚੀਜ਼ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸ਼ੁਰੂਆਤ ਅੱਜ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਇਸ ਸਮਾਗਮ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਇੱਕ ਮਹੀਨਾ ਚੱਲਣਗੇ। ਗੱਲ ਕਰਦੇ ਹਾਂ ਮੰਤਰੀ।
ਇੱਕ ਵਾਰ ਫਿਰ ਬਟਾਲੇ ਦੀ ਇਤਿਹਾਸਿਕ ਧਰਤੀ ਤੇ, ਸ਼ਾਨਾਂ ਮੱਤੇ ਧਰਤੀ ਤੇ ਆਉਣ ਦਾ ਮੌਕਾ ਮਿਲਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਾਈਡਾਂ ਤੋਂ ਵੱਡੇ ਕੰਮ ਕੀਤੇ ਜਾ ਰਹੇ ਨੇ, ਇਤਿਹਾਸਕ ਤੇ ਵਿਗਿਆਨਕ ਫੈਸਲੇ ਪੰਜਾਬ ਦੇ ਲੋਕਾਂ ਦੇ ਪੱਖ 'ਚ ਲਏ ਜਾ ਰਹੇ ਆ, ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਮਹਿਕਮਾ ਆ, ਜੰਗਲਾਤ ਮਹਿਕਮੇ ਵੱਲੋਂ ਅੱਜ ਦੇ ਦਿਨ ਦੇ ਉੱਤੇ, ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ Shiv Kumar Batalvi ਜੀ ਦਾ 99ਵਾਂ ਬਰਥਡੇ ਹੈ, ਸੋ ਉਹਨਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਭਾਸ਼ਣ ਤੇ ਕਵਿਤਾ ਮੁਕਾਬਲਿਆਂ ਦਾ ਆਰੰਭ ਕੀਤਾ। ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਥੇ Shiv Kumar Batalvi ਜੀ ਦਾ ਜਨਮ ਹੋਇਆ, ਵੈਸੇ ਕਈ ਪੱਖਾਂ ਤੋਂ ਬਟਾਲਾ ਬੜਾ ਇਤਿਹਾਸਕ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ ਇਮੋਸ਼ਨਲ ਨਾਤਾ ਇਸ ਸ਼ਹਿਰ ਦੇ ਨਾਲ ਆ, ਪਵਿੱਤਰ ਸ਼ਹਿਰ ਦੇ ਨਾਲ ਆ। ਸੋ Shiv Kumar Batalvi ਜੀ ਦੇ 99 ਬਰਥਡੇ ਦੇ ਉੱਤੇ ਅੱਜ ਇੱਥੇ ਇੱਕ ਬੜਾ ਖੂਬਸੂਰਤ ਜਿਹੜਾ ਇਵੈਂਟ ਕੀਤਾ। ਸੋ ਮੈਂ ਸਾਰੇ ਪ੍ਰਬੰਧਕਾਂ ਦਾ, ਆਮ ਆਦਮੀ ਪਾਰਟੀ ਦੇ ਸਾਰੀ ਸਥਾਨਕ ਲੀਡਰਸ਼ਿਪ ਦਾ, ਸਾਰੇ ਚੇਅਰਮੈਨ ਸਾਹਿਬਾਨ ਦਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਉਹਨਾਂ ਨੂੰ ਐਪਰੀਸ਼ੀਏਟ ਕਰਦਾ ਕਿ ਉਹਨਾਂ ਨੇ ਬੜਾ ਸ਼ਾਨਦਾਰ ਪ੍ਰੋਗਰਾਮ ਆਰਗੇਨਾਈਜ਼ ਕਰਾਇਆ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਵਾਤਾਵਰਣ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ, ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ। ਸਾਡੇ ਜੀਵਨ ਦੇ ਉੱਤੇ, ਸਾਡੇ ਫਸਲਾਂ ਦੇ ਉੱਤੇ, ਪੰਛੀਆਂ ਦੇ ਉੱਤੇ ਵੱਡਾ ਅਸਰ ਪੈ ਰਿਹਾ। ਸੋ ਉਸ ਵਾਤਾਵਰਣ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ, ਨਵੀਆਂ ਖੋਜਾਂ ਖੋਜ ਰਹੇ ਆ, ਉੱਥੇ ਜੰਗਲਾਤ ਮਹਿਕਮੇ ਵੱਲੋਂ ਪੰਜਾਬ ਦੇ ਅੰਦਰ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਵੀ ਆ ਰਿਹਾ, ਸੋ ਉਹਨੂੰ ਧਿਆਨ 'ਚ ਰੱਖਦੇ ਆ, ਉਹਨੂੰ ਸਮਰਪਿਤ ਹਰ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਪੰਜਾਬ 'ਚ ਲਾਏ ਜਾਣਗੇ। ਸੋ ਕਰੋੜਾਂ ਬੂਟੇ ਜਿਹੜੇ ਆ ਪੰਜਾਬ ਦੀ ਸਰਜ਼ਮੀਨ 'ਚ ਲਾਏ ਜਾਣਗੇ। ਸੋ ਅੱਜ ਇਹ ਇੱਕ ਮਹੀਨਾ ਭਰ ਕਵਿਤਾ ਤੇ ਭਾਸ਼ਣ ਮੁਕਾਬਲੇ ਚੱਲਣਗੇ ਔਰ ਇਹਨਾਂ ਮੁਕਾਬਲਿਆਂ ਦੇ ਵਿੱਚੋਂ ਜਿਹੜੇ ਵਿਜੇਤਾ ਹੋਣਗੇ ਬੱਚੇ, ਚਾਹੇ ਉਹ ਪ੍ਰਾਇਮਰੀ ਦੇ ਆ, ਚਾਹੇ ਮਿਡਲ ਦੇ ਆ, ਸੈਕੰਡਰੀ ਦੇ ਜਾਂ ਕਾਲਜ ਪੱਧਰ ਦੇ, ਉਹਨਾਂ ਨੂੰ ਨਕਦੀ ਇਨਾਮ ਵੀ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਦਵਾਵਾਂਗੇ। ਤੇ ਅਸੀਂ ਚਾਹੁੰਦੇ ਆ ਕਿ ਪੰਜਾਬ ਦੀ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਐਜੂਕੇਸ਼ਨ ਲੈ ਰਹੀ ਹੈ, ਪੜ੍ਹ ਰਹੀ ਹੈ, ਉਹਨੂੰ ਰੁੱਖਾਂ ਨਾਲ ਜੋੜਿਆ ਜਾਵੇ, ਉਹਨੂੰ ਵਾਤਾਵਰਣ ਨਾਲ ਜੋੜਿਆ ਜਾਵੇ, ਤਾਂ ਜੋ ਭਵਿੱਖ ਦੀ ਪੀੜ੍ਹੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ, ਇੱਕ ਸੁਨੇਹ ਜਾਗੇ। ਸੋ ਉਹਦੇ ਲਈ ਅੱਜ ਜਿਹੜਾ ਇਹ ਫੰਕਸ਼ਨ ਬਟਾਲੇ ਦੇ ਅੰਦਰ ਕੀਤਾ।
ਜਿਹੜਾ ਇਹ ਮੁਕਾਬਲੇ ਇੱਕ ਮਹੀਨਾ ਕਰਵਾਏ ਜਾਣਗੇ, ਇਹ Shiv Kumar Batalvi ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਜੀ।
ਹਾਂ ਹਾਂ, ਬਿਲਕੁਲ ਬਿਲਕੁਲ, ਤੁਸੀਂ ਦੇਖਿਆ ਹੀ ਆ, ਉਹਨਾਂ ਦੇ ਜਨਮ ਦਿਨ ਤੋਂ ਜਿਹੜੀ ਆ ਸ਼ੁਰੂਆਤ ਕਰ ਰਹੇ ਆ ਤੇ Shiv Kumar Batalvi ਦੇ ਜਨਮ ਦਿਵਸ ਨੂੰ ਸਮਰਪਿਤ ਆ। ਸੋ ਇਹ ਪੂਰਾ ਇੱਕ ਮਹੀਨਾ ਪੰਜਾਬ 'ਚ ਚੱਲਣਗੇ।
ਪੰਜਾਬ ਦੇ ਵੱਖ-ਵੱਖ ਸਕੂਲਾਂ 'ਚ ਚੱਲਿਆ ਕਰਨਗੇ।
ਬਿਲਕੁਲ, ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਤਿਆਰੀਆਂ ਨੇ, ਮਤਲਬ ਜਿਹੜੀਆਂ ਹੋ ਚੁੱਕੀਆਂ ਨੇ। ਔਰ ਤੁਹਾਨੂੰ ਗਾਹੇ ਬਗਾਹੇ ਮੈਂ ਮੀਡੀਆ ਦੇ ਸਾਥੀਆਂ ਦਾ ਵੀ ਸ਼ੁਕਰੀਆ ਅਦਾ ਕਰਦਾ, ਤੁਸੀਂ ਆਏ, ਤੁਸੀਂ ਵੀ ਇਸ ਮੁਹਿੰਮ ਦੇ ਅੰਦਰ, ਕਿਉਂਕਿ ਇਹ ਮੁਹਿੰਮ ਕਿਸੇ ਪਾਰਟੀ ਜਾਂ ਕਿਸੇ ਖਾਸ ਵਰਗ ਦੀ ਨਹੀਂ ਬਲਕਿ ਪੰਜਾਬੀਆਂ ਦੀ ਹੈ। Shiv Kumar Batalvi ਸਾਰੇ ਪੰਜਾਬੀਆਂ ਦਾ। ਸੋ ਇੱਕ ਮਹੀਨਾ ਪੂਰੇ ਮੁਕਾਬਲੇ ਪੰਜਾਬ ਚੱਲਣਗੇ। ਇਹ ਤੌਰ ਤੇ ਇੱਕ ਉਪਰਾਲਾ ਹੀ ਹੈ। ਔਰ ਤੁਸੀਂ ਦੇਖਿਆ ਅੱਜ ਛੋਟੇ ਛੋਟੇ ਬੱਚਿਆਂ ਨੇ, ਚਾਹੇ ਉਹ ਜੋੜਾ ਸਿੱਧਰਾ ਦਾ ਬੱਚਾ ਹੋਵੇ ਸਕੂਲ ਦਾ, ਚਾਹੇ ਲੇਲ ਸਕੂਲ ਦਾ ਬੱਚਾ ਹੈ, ਛੋਟੇ ਛੋਟੇ ਬੱਚਿਆਂ ਨੇ ਕਿੰਨੇ ਅਰਥ ਭਰਪੂਰ ਜਿਹੜੇ ਆ ਉਹ ਇੱਥੇ ਭਾਸ਼ਣ ਕੀਤੇ ਆ, ਕਵਿਤਾਵਾਂ ਪੜ੍ਹੀਆਂ ਨੇ। ਸੋ ਬੜਾ ਟੈਲੈਂਟ ਆ, ਉਹਨੂੰ ਖੋਜਣ ਦੀ ਲੋੜ ਆ, ਖੋਜਣ ਲਈ ਲੱਗੇ।
ਆਨਰੇਬਲ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ, ਉਹਨਾਂ ਦੇ ਬਿਹਾਫ ਤੇ ਪਹੁੰਚੇ ਜੀ। ਬਹੁਤ ਹੀ ਮਿਹਨਤ ਕਰ ਰਹੇ ਨੇ ਬਟਾਲੇ ਵਾਸਤੇ, ਬਟਾਲੇ ਨੂੰ ਬਹੁਤ ਹੀ ਅੱਛੇ ਲੈਵਲ ਤੇ ਇਤਿਹਾਸਿਕ ਜਿੱਦਾਂ ਸਾਡੇ Shiv Kumar Batalvi ਜੀ ਨੇ ਔਰ ਸਾਡੇ ਬਟਾਲੇ ਦਾ, ਪੰਜਾਬ ਦਾ, ਪੂਰੇ ਯੂਨੀਵਰਸ ਨਾਮ ਰੋਸ਼ਨ ਕੀਤਾ ਜੀ, ਇੱਦਾਂ ਹੀ ਸਾਡੇ ਐਮਐਲਏ ਸਾਹਿਬ ਬਟਾਲੇ ਦੀ ਦਿਨ ਰਾਤ ਮਿਹਨਤ ਕਰ ਰਹੇ ਨੇ। ਬਟਾਲੇ ਦਾ ਨਾਮ ਵੀ ਹੋਰ ਰੋਸ਼ਨ ਹੋਣਾ ਚਾਹੀਦਾ ਹੈ ਔਰ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਪੰਜਾਬ ਸਰਕਾਰ ਵੱਲੋਂ ਕਿ ਜਿਹੜਾ ਅੱਜ ਦੇ ਦਿਨ ਸ਼ਿਵ ਆਡੀਟੋਰੀਅਮ ਦੇ ਵਿੱਚ ਆਪਣਾ ਸ਼ਿਵ ਬਟਾਲਵੀ ਜੀ ਦੇ 89th birthday ਤੇ ਇਹ ਉਪਰਾਲਾ ਜਿਹੜਾ ਵਾ ਸਟਾਰਟ ਹੋਇਆ। ਇਹ ਵੱਖ ਵੱਖ ਜ਼ਿਲ੍ਹਿਆਂ ਦੇ ਹੋਣਾ ਹੈ ਜੀ ਔਰ ਬੜੇ ਬੜੇ ਸਕੂਲਾਂ ਦੇ ਵਿੱਚ ਜਿਹੜਾ ਵਾ ਇਹਨਾਂ ਦੇ ਇਨਵੀਟੇਸ਼ਨ ਦਿੱਤੇ ਜਾ ਰਹੇ ਹੈ। ਛੋਟੇ ਛੋਟੇ ਬੱਚੇ ਕਵਿਤਾ ਇੱਥੇ ਕਰ ਰਹੇ ਨੇ, ਆਪਣੀ ਪਰਫਾਰਮੈਂਸ ਦੇ ਰਹੇ ਨੇ ਔਰ ਇਹ ਸਰਕਾਰ ਵੱਲੋਂ ਬਹੁਤ ਸੋਹਣਾ ਉਪਰਾਲੇ ਦੇ ਵਿੱਚ ਜਿਹੜਾ ਵਾ ਘਰ ਘਰ ਜਾ ਕੇ ਇੱਕ ਵਾਰੀ ਫੇਰ ਜਿਹੜਾ ਵਾ ਬੱਚਿਆਂ ਨੂੰ ਐਪਰੀਸ਼ੀਏਟ ਔਰ ਉਹਨਾਂ ਦਾ ਜਿਹੜਾ ਹੁਨਰ ਆ, ਉਹਨਾਂ ਦਾ ਟੈਲੈਂਟ ਹੈ, ਉਹਨੂੰ ਬਾਹਰ ਲਿਆਇਆ ਜਾ ਰਿਹਾ।
ਹਾਂਜੀ, ਅੱਜ ਰਾਜ ਪੱਧਰੀ ਸਮਾਗਮ ਜੋ ਉੱਥੇ Shiv Kumar Batalvi ਹਾਲ ਵਿੱਚ ਬਟਾਲੇ ਵਿਖੇ ਹੋਇਆ ਹੈ, ਇਸ ਵਿੱਚ ਵਨ ਫੋਰੈਸਟ ਡਿਪਾਰਟਮੈਂਟ ਵੱਲੋਂ ਵਾਤਾਵਰਨ ਨੂੰ ਹੋਰ ਸੁਚੱਜਾ ਬਣਾਉਣ ਲਈ ਉਪਰਾਲੇ ਕੀਤੇ, ਉਪਰਾਲਿਆਂ ਬਾਰੇ ਦੱਸਿਆ ਗਿਆ ਐਂਡ ਇਸ ਦੇ ਨਾਲ ਹੀ ਇਹਨੂੰ ਸਿੰਕ ਕੀਤਾ ਗਿਆ ਅੱਜ Shiv Kumar Batalvi ਜੀ ਦੇ ਜਨਮ ਦਿਨ ਦੇ ਨਾਲ। ਸੋ ਸਾਰਿਆਂ ਨੂੰ ਅਪੀਲ ਹੈ, ਵੱਧ ਤੋਂ ਵੱਧ ਰੁੱਖ ਲਾਓ ਸੋ that ਆਪਾਂ ਆਪਣਾ ਵਾਤਾਵਰਨ ਵਧੀਆ ਬਣਾ ਸਕੀਏ।
ਔਰ ਅੱਜ ਕਵੀ ਦਰਬਾਰ ਵੀ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਬੱਚਿਆਂ ਨੂੰ ਵੀ ਪ੍ਰੇਰਨਾ ਦਿੱਤੀ ਗਈ, ਬੱਚੇ ਵੀ ਕਵਿਤਾਵਾਂ ਪੇਸ਼ ਕਰਨ ਔਰ ਪੂਰਾ ਇੱਕ ਮਹੀਨਾ ਜਿਹੜੇ ਮੁਕਾਬਲੇ ਹੋਣਗੇ ਔਰ ਜਿਹੜੇ ਬੱਚੇ ਮੁਕਾਬਲਿਆਂ ਦੇ ਵਿੱਚ ਜੇਤੂ ਰਹਿਣਗੇ ਇੱਕ ਮਹੀਨੇ ਤੋਂ ਬਾਅਦ, ਸਰਕਾਰੀ ਸਕੂਲ ਦੇ ਬੱਚੇ ਆ ਨਾਲ ਦੂਸਰੇ ਸਕੂਲਾਂ ਦੇ ਬੱਚੇ ਆ, ਉਹਨਾਂ ਨੂੰ ਵੀ ਇਨਵਾਈਟ ਕੀਤਾ ਗਿਆ। ਤਾਂ ਜਿਹੜੇ ਇਸ ਪੂਰਾ ਇੱਕ ਮਹੀਨਾ ਜਿਹੜੇ ਮੁਕਾਬਲਿਆਂ ਦੇ ਵਿੱਚ ਜੇਤੂ ਰਹਿਣਗੇ, ਉਹਨਾਂ ਨੂੰ ਜਿਹੜਾ ਉਹ ਨਗਦ ਇਨਾਮ ਦਿੱਤੇ ਜਾਣਗੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।
ਬਹੁਤ ਬਹੁਤ ਧੰਨਵਾਦ। ਹੁਣ ਮੁੱਖ ਮਹਿਮਾਨ ਜੀ ਵੱਲੋਂ।